ਬੁਰਹਾਨਪੁਰ ਸ਼ਹਿਰ ਪੁੱਜੇ। ਬੁਰਹਾਨਪੁਰ ਸ਼ਹਿਰ ਵਿੱਚ ਤਾਪਤੀ ਨਦੀ ਦੇ ਕਿਨਾਰੇ ਇੱਕ ਵਡੇਰੀ ਉਮਰ ਦਾ ਜੋਗੀ ਜੀਵਨ ਦਾਸ ਰਹਿੰਦਾ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਸਾਮ ਵੱਲੋਂ ਗਏ ਸੀ, ਤਦੋਂ ਇਹ ਜੋਗੀ ਦੇਖਿਆ ਕਿ ਉਹਨਾਂ ਦਾ ਇੱਕ ਪ੍ਰੇਮੀ ਆ ਰਿਹਾ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀਗੇ ਰਾਤੀ ਦਸ ਸਾਢੇ ਦਸ ਵਜੇ ਆਪਾਂ ਪਹੁੰਚ ਗਏ ਸੀ ਹਜ਼ੂਰ ਸਾਹਿਬ। ਤੇ ਰਾਤੀ ਆਪਾਂ ਫੁਲਕਾ ਪਾਣੀ ਛਕ ਕੇ ਕਮਰਾ ਕੁਮਰਾ ਮਿਲਦਿਆਂ ਨੂੰ ਮਤਲਬ ਸਾਢੇ ਗਿਆਰਾਂ ਬਾਰਾਂ ਵੱਜ ਗਏ ਸੀਗੇ। ਤੇ ਆਪਾਂ ਸਵੇਰੇ ਇਸ਼ਨਾਨ ਕਰਕੇ ਤੇ ਹੁਣ ਆਪਾਂ ਆ ਗਏ ਹਾਂ, ਹੁਣ ਡੇ ਗੁਰਦੁਆਰਾ ਸਾਹਿਬ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ, ਸ਼੍ਰੀ ਹਜ਼ੂਰ ਸਾਹਿਬ। ਹੁਣ ਆਪਾਂ ਕਰਦੇ ਹਾਂ ਦਰਸ਼ਨ ਤੇ ਨਾਲੇ ਤੁਸੀਂ ਵੀ ਕਰੋ ਦਰਸ਼ਨ ਹਜ਼ੂਰ ਸਾਹਿਬ ਦੇ। ਤੇ ਆਪਾਂ ਚਲੋ ਹਨਾ ਬੱਚਿਆਂ ਦੇ ਨਾਲ ਨਾਲ ਆ ਹੀ ਗਏ, ਚਲੋ ਗੁਰੂ ਘਰੇ ਬਾਬਾ ਜੀ ਨੇ ਲੈ ਹੀ ਆਂਦਾ। ਤੇ ਹੁਣ ਕਰਦੇ ਹਾਂ ਦਰਸ਼ਨ ਅੱਗੇ ਜਾ ਕੇ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਦੇ।
ਅੰਦਰ ਬਈਏ ਤੇ।
ਇਧਰ ਬੱਚਾ ਪਾਰਟੀ ਆਪਣੀ ਸਾਰੀ ਜਾਂਦੀ ਹੋਈ ਹੈ। ਦੇਖੋ ਜੀ, ਬੱਚਿਓ, ਬੱਚਿਓ, ਬੱਚਿਓ,
Hello. Hello guys. Hello guys. Hello guys. Welcome for my channel.
ਕਿੱਥੇ ਇਹ ਕਿੱਥੇ ਚੱਲੇ ਤੁਸੀਂ? ਕਿੱਥੇ ਆਏ ਜੇ?
ਆਏ ਚੱਲੇ ਚੱਲੇ ਆ।
ਆਏ ਕਿੱਥੇ ਜੇ?
ਸਾਹਿਬ ਆਏ ਆ।
ਆਪਾਂ ਸੱਚਖੰਡ ਮੱਥਾ ਟੇਕ ਕੇ ਫੁਲਕਾ ਪਾਣੀ ਛਕ ਕੇ ਹੁਣ ਆਪਾਂ ਜਾਣ ਡਏ ਆ। ਦੇਖੋ ਕਿਹੜਾ ਗੁਰਦੁਆਰਾ ਸਾਹਿਬ ਜਾ ਦੇਖਦੇ ਆ। ਉਹ ਅੱਗੇ ਆਪਣੀਆਂ ਸਾਰੀਆਂ ਸੰਗਤਾਂ ਦੇਖੋ ਕਿਹੜੇ ਗੁਰਦੁਆਰਾ ਸਾਹਿਬ ਖੜਦੇ ਆ। ਤੇ ਫਤਿਹ ਦਾ ਕਰਕੇ ਮੈਂ ਬਹੁਤ ਪਿੱਛੇ ਆ, ਸੰਗਤਾਂ ਆਪਣੀਆਂ ਅੱਗੇ ਚੱਲ ਗਈਆਂ ਵਾ। ਤੇ ਆ ਵੇਖੋ ਸਾਡਾ ਫਤਿਹ। ਲਓ ਜੀ, ਇੱਥੇ ਆਪੇ ਆਪਾਂ ਆ ਗਏ ਆ ਗੱਦੀ ਵਾਲਾ ਘੋੜਾ, ਪਾਤਸ਼ਾਹੀ ਦਸਵੀਂ, ਬਾਬਾ ਅਨਮੋਲ ਸਿੰਘ ਜੀ। ਹੁਣ ਆਪਾਂ ਕਰਦੇ ਆ ਘੋੜਾ ਜੀ, ਘੋੜਾ ਸਾਹਿਬ ਜੀ ਦੇ ਦਰਸ਼ਨ, ਬਾਬਾ ਜੀ ਦਾ ਘੋੜਾ ਦੇਖਦੇ ਆ। ਆਪਾਂ ਕਰਦੇ ਆ ਦਰਸ਼ਨ, ਨਾਲ ਤੁਹਾਨੂੰ ਕਰਾਉਂਦੇ ਆ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹਾਂ ਜੀ, ਬਾਬਾ ਜੀ ਦਾ ਘੋੜਾ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਵੇਖੋ, ਦਰਸ਼ਨ ਕਰੋ ਤੁਸੀਂ।
ਉਹ ਹੋਲੀ ਦਾ ਕਲਰ ਹੁੰਦਾ
ਵਾਹਿਗੁਰੂ।
ਹਨਾ।
ਆ ਵੇਖੋ, ਆ ਵੇਖੋ ਬਾਬਾ ਜੀ ਦਾ ਘੋੜਾ।
ਨਾ ਜਾਣਾ ਹੀ ਆ ਕਿਹੜਾ ਕਲਰ ਲਿਆ
ਫਤਿਹ, ਹਾਰਸ, ਬਾਬਾ ਜੀ ਦਾ ਹਾਰਸ।
ਬਾਬਾ ਇਹ ਤਾਂ ਏ ਆ ਵੀ ਆ ਜਾ ਦੇ
ਹਾਂ ਹਾਂਜੀ, ਉਧਰ ਵੀ ਹੈਗਾ ਬਾਬਾ ਜੀ ਦਾ ਹਾਰਸ।
ਆ ਗੁਰ ਇਹ ਤਾਂ
ਵਾਹ, ਸਤਿ ਧੰਨ ਗੁਰੂ ਗੋਬਿੰਦ ਸਿੰਘ ਜੀ। ਵਾਹ
ਚੱਲ ਝੂਠ ਹੋਇਆ, ਬੰਦ ਹੋ ਗਿਆ।
ਵਾਹ, ਬਾਬਾ ਜੀ ਦੇ ਘੋੜੇ। ਵਾਹ, ਧੰਨ ਗੁਰੂ ਗੋਬਿੰਦ ਸਿੰਘ। ਸਭ ਘੋੜੇ ਨਾ ਜਿਹੜੇ ਇਹ ਰੰਗ ਨਾਲ ਲਿਬੜੇ ਹੋਏ ਆ, ਮਤਲਬ ਹੋਲੀ ਵਾਲੇ ਦਿਨ ਦੇ ਕਲਰ ਪਿਆ ਵਾ ਉਹਨਾਂ ਦੀ। ਉਹ ਜਿਹੜਾ ਵਾਈਟ ਘੋੜਾ ਨਾ, ਉਹਦੇ ਤੇ ਕਲਰ ਵਾ ਵੀ ਕਲਰ ਨਾਲ ਐ ਹੋਇਆ ਪਿਆ ਵਾ। ਆ ਸਾਰੇ ਘੋੜੇ ਬਾਬਾ ਜੀ ਦੇ, ਆ ਚਿੱਟੇ ਘੋੜਿਆਂ ਦੇ ਰੰਗ ਪਿਆ ਵਾ ਸਾਰੇ, ਕਾਫੀ ਆ। ਹਾਂਜੀ, ਆ ਵੇਖੋ ਘੋੜਿਆਂ ਦੀ ਰੇਸ ਭਜਾਉਣ ਡਿਆ।
ਇੱਥੇ ਆ ਕੇ ਲਾ।
ਜੀ, ਅਸੀਂ ਆ ਗਏ ਹਾਂ ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੰਘ ਜੀ ਦਾ ਗੁਰਦੁਆਰਾ। ਤੇ ਇੱਧਰ ਇਹ ਹੈਗੇ ਆ ਐਲੀਫੈਂਟ, ਆਵੇ ਦੋਵਾਂ ਸਾਈਡਾਂ ਤੇ ਐਲੀਫੈਂਟ ਵਾ। ਵਾਹ, ਸਤਿਨਾਮ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਵਾਹਿਗੁਰੂ। ਦੇਖਦੇ ਹਾਂ ਹੁਣ, ਰਾਤੀ ਅਸੀਂ ਪਹੁੰਚੇ ਸੀਗੇ। ਇੱਧਰ ਕੀ ਜਾਲ ਵਾ? ਉੱਧਰ ਆ ਜਾਓ ਗੁਰਪ੍ਰੀਤ, ਜੋੜੇ ਲਾਈਏ। ਰੁਕ ਜਾ ਹੁਣ। ਵਾਹ, ਆ ਪਿੱਪਲ ਨਹੀਂ ਭਲਾ?
ਪੈਸੇ ਦਿਓ, ਪੈਸੇ ਦਿਓ।
ਆ ਕਿੱਥੇ?
ਪਤਾ ਪੈਸੇ।
ਹਾਂ, ਸਤਨਾਮ। ਰੱਖ ਦੇ ਪੈਸੇ ਬੜੀ। ਆ ਜਾ। ਆ ਜਾ ਗੁਰਫਤਿਹ। ਆ ਜਾ ਗੁਰਫਤਿਹ। ਉਧਰ ਲੈ ਆ ਜਾ, ਫਿਰ ਚੜਦੇ ਆ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਾਰ ਸਾਹਿਬਜ਼ਾਦਿਆਂ ਦੇ ਨਾਲ। ਇੱਧਰ ਸਾਰੀਆਂ ਫੋਟੋਆਂ। ਮੈਂ ਤੇ ਆਪ ਫਸਟ ਟਾਈਮ ਆਈ ਹਾਂ, ਪਹਿਲੀ ਵਾਰ ਆਈ ਹਾਂ। ਭਗਤ ਬਾਬਾ ਨਾਮਦੇਵ ਜੀ, ਬਾਬਾ ਫਰੀਦ ਦਾ, ਸ਼ੇਖ ਫਰੀਦ ਜੀ। ਵਾਹ, ਸਤਨਾਮ। ਸਤਨਾਮ।
ਮੱਖਣ ਸ਼ਾਹ ਲਬਾਣਾ।
ਅੱਛਾ, ਇਹ ਤੇ ਕਹਾਂ ਪਤਾ ਪਰ ਅੱਛਾ, ਬਾਬਾ ਮੱਖਣ ਸ਼ਾਹ ਲਬਾਣੇ ਦਾ ਵਾ ਬੁੱਤ ਮਹਾਰਾਜ ਜੀ। ਵਾਹ, ਗੁਰੂ ਤੇਗ ਬਹਾਦਰ ਜੀ। ਇੱਧਰ ਵੀ ਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਆ
ਇਹਨਾਂ ਨੂੰ ਇਹ ਇੱਧਰ ਲਿਖ ਕੇ ਲਾਉਣਾ ਚਾਹੀਦਾ ਸੀ।
ਹਨਾ, ਇਤਿਹਾਸ ਲਿਖ ਕੇ ਲਾਉਣਾ ਚਾਹੀਦਾ, ਥੋੜਾ ਪਤਾ ਲੱਗ ਜਾਂਦਾ ਹਨਾ ਪੜ੍ਹ ਲੈ ਨਾਲ ਨਾਲ।
ਥੱਲੇ।
ਇਹ ਪਿੱਤਲ ਦੀ ਬਰਤਨ ਦਹਾਕੇ ਅਖੀਰ ਵਿੱਚ ਹਨ, ਇਹਨਾਂ ਨੂੰ ਗੁਰਦੁਆਰੇ ਵਿੱਚ ਬਿਆਨ। ਅੱਛਾ, ਪਿੱਤਲ ਦਾ ਦਹਾਕੇ ਅਖੀਰ ਦੇ। ਵਾਹਿਗੁਰੂ। ਆ ਇੱਧਰ ਬਾਬਾ ਜੀ ਦੇ ਦਰਸ਼ਨ। ਵਾਹ, ਸਤਿਨਾਮ। ਕੋਈ ਨਹੀਂ ਵਜਾਉਣੇ ਆ ਉੱਤੇ ਤੇਰੀ ਆ ਗਾਗਰ ਵੇਖ ਲਈ ਨਾ। ਵਾਹ। ਵੀਡੀਓ ਬਹੁਤ ਲੰਮੀ ਹੋ ਜਾਣੀ। ਯਾਦ ਕਰੋ ਦਰਸ਼ਨ ਕਰਦੇ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਰਾਜ ਜੀ ਚਾਰ ਸਾਹਿਬਜ਼ਾਦਿਆਂ ਦੇ ਨਾਲ। ਗੁਰਫਤਿਹ, ਇੱਧਰ ਆ।
ਇੱਥੇ ਨਾ ਸਾਰੀਆਂ ਫੋਟੋਆਂ ਹੀ ਲੱਗੀਆਂ ਵਾ, ਸਾਰੀਆਂ ਫੋਟੋਆਂ ਹੀ ਫੋਟੋਆਂ, ਇਤਿਹਾਸ ਵਾ ਮਤਲਬ ਜੋ ਗਾਗਰ ਵਗੈਰਾ ਪਿੱਤਲ ਦੀਆਂ, ਦਹਾਕੇ ਦੇ ਲੋਹੇ ਦੀਆਂ, ਸਾਰਾ ਕੁਛ ਇੱਥੇ ਸਾਂਭਿਆ ਪਿਆ ਵਾ। ਅਤੇ ਇਹਦੀ ਟਿਕਟ ਹੀ ਲੱਗੀ ਇੱਕ ਪਰਸਨ ਦੀ ਵੀਹ ਰੁਪਏ ਸਿਰਫ ਟਿਕਟ ਹੀ, ਅਤੇ ਟਿਕਟ ਲੈ ਕੇ ਅਤੇ ਆਪਾਂ ਅੰਦਰ ਸਾਰੇ ਜਾਣੇ ਮਤਲਬ ਕਾਫੀ ਟਾਈਮ ਆਪਾਂ ਘੁੰਮੇ ਫਿਰੇ ਅੰਦਰ।
ਆਪਾਂ ਇੱਥੋਂ ਸਾਰੇ ਦਰਸ਼ਨ ਕਰਕੇ
ਕੇ ਅੰਦਰੋਂ ਵੇਖ ਕੇ ਉਸ ਤੋਂ ਬਾਅਦ ਆਪਾਂ ਨਾ ਗ ਗੋਦਾਵਰੀ ਨਦੀ ਵਾਲੀ ਸਾਈਡ 'ਤੇ ਸਾਰੇ ਗੁਰਦੁਆਰਾ ਸਾਹਿਬ ਵੇਖੇ। ਉੱਧਰ ਜਿਹੜੇ ਸੱਤ ਛੇ ਸੱਤ ਗੁਰਦੁਆਰਾ ਸਾਹਿਬ ਉੱਧਰ ਵੇਖੇ, ਉੱਧਰਲੀ ਸਾਈਡ 'ਤੇ ਉੱਧਰ ਹੀ ਵੇਖ ਲਏ ਸੀਗੇ।
ਕਿੱਥੇ ਆਹ? ਇੱਧਰ ਮੈਂ ਹਾਂਜੀ ਵੇਖ ਲਿਆ, ਇੱਧਰ ਦੀ ਧਿਆਨ ਨਹੀਂ।
ਆਪਾਂ ਸੱਚਖੰਡ ਪਹਿਲਾਂ ਮੱਥਾ ਟੇਕਿਆ ਅਤੇ ਕਾਫੀ ਗੁਰਦੁਆਰੇ ਵੇਖੇ, ਅਤੇ ਉਹ ਮੈਂ ਦੂਸਰੀ ਨੈਕਸਟ ਵੀਡੀਓ ਦੇ ਵਿੱਚ ਦਿਖਾਊਂਗੀ ਤੁਹਾਨੂੰ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ ਅਤੇ ਨੈਕਸਟ ਵੀਡੀਓ 'ਚ। ਹਜ਼ੂਰ ਸਾਹਿਬ ਦੇ ਕਰਿਓ।